ਤੇ ਜਿਨ੍ਹਾਂ ਦੇ ਭੈਣ ਭਰਾ ਹੁੰਦੇ ਨੇ, ਉਹ ਐਦਾਂ ਨਰਕ ਨਹੀਂ ਕੱਟਦੇ ਜਿੱਦਾਂ ਬਾਪੂ ਜਗਜੀਤ ਸਿੰਘ ਕੱਟ ਰਿਹਾ ਸੀ। ਬਾਪੂ ਜਗਜੀਤ ਸਿੰਘ ਜੀ, ਪਿੰਡ ਚੰਦੂਮਾਜਰਾ ਜੀ ਤੇ ਜ਼ਿਲ੍ਹਾ ਪਟਿਆਲਾ ਬਾਪੂ ਦਾ। ਬਾਪੂ ਜੀ ਨੂੰ ਪਹੁੰਚਦਾ ਕੀਤਾ ਸਾਡੇ ਵੀਰ ਨੇ, ਕਰਮਜੀਤ ਅਨਮੋਲ ਵੀਰ ਸਿੰਗਰ ਆ, ਉਹਦੇ ਅੱਗੋਂ ਦੋਸਤ ਬਾਪੂ ਜੀ ਨੂੰ ਸਾਡੇ ਕੋਲੇ ਛੱਡ ਕੇ।
ਇਹਨੇ BA ਕੀਤੀ ਹੈ, ਬਹੁਤ ਵਧੀਆ ਇੰਟੈਲੀਜੈਂਟ ਪੜ੍ਹਨੇ 'ਚ ਸੀਗਾ ਤੇ ਨੌਕਰੀ ਨਾ ਮਿਲਣ ਕਰਕੇ, ਗਰੀਬੀ ਹੋਣ ਕਰਕੇ ਇਹ ਆਪਣੇ ਅੰਦਰ ਇੱਕ ਇਹ ਇੱਦਾਂ ਦਾ ਸਿਸਟਮ ਲੈ ਬੈਠਿਆ, ਇਹ ਆਪਣੇ ਦਿਮਾਗ ਦਾ ਮਨੋਬਲ ਖੋ ਬੈਠਿਆ। ਗੰਦਾ ਨਾਲਿਆਂ ਦਾ ਪਾਣੀ ਪੀਂਦਾ, ਜਰਦਾ ਖਾਈ ਜਾਂਦਾ, ਸਾਰਾ ਦਿਨ ਪਿੰਡ ਦੇ ਵਿੱਚ ਜਾਂਦਾ, ਚਾਹ ਪੀ ਜਾਂਦਾ, ਹਰ ਇੱਕ ਦੇ ਘਰ ਜਿੱਥੇ ਰੋਟੀ ਮਿਲ ਗਈ ਰੋਟੀ ਖਾਈ ਜਾਂਦਾ।
ਇਹਨੂੰ ਸਾਂਭਣ ਵਾਲਾ ਹੁਣ ਕੋਈ ਨਹੀਂ, ਕੋਈ ਨਹੀਂ ਹੈਗਾ।
ਸਾਂਭਣੇ ਵਾਲਾ ਕੋਈ ਨਹੀਂ ਹੈਗਾ, ਉਹਦੇ ਵੀ ਬੱਚੇ ਬੁੱਚੇ ਹੋ ਗਏ, ਕਿਉਂ ਬਹੁਤੀ ਗੰਦਗੀ 'ਚ ਰਹਿੰਦਾ। ਆਪਣੀ ਲੈਟਰਿੰਗ ਚੱਕ ਕੇ ਵੀ ਆਲੇ ਦੁਆਲੇ ਆਪਣੇ ਫੇਰ ਲੈਂਦਾ, ਨਹਾਉਣ ਲੱਗਦਾ ਨਹਾਈ ਜਾਂਦਾ, ਟੋਭੇ 'ਚ ਵੜ ਗਿਆ ਟੋਭੇ 'ਚ,
ਉਸੀ ਨਾਲੇ 'ਚ ਪਾਣੀ ਪੀ ਜਾਂਦਾ, ਉਸੀ 'ਚ ਨਹਾਈ ਜਾਂਦਾ ਜੀ।
ਉਹੀ ਨਾਲੇ 'ਚ ਨਹਾਈ ਜਾਂਦਾ, ਉਸੀ ਦਾ ਪਾਣੀ ਪੀ ਜਾਂਦਾ। ਇਹਦੀ ਉਮਰ ਇਸ ਟਾਈਮ ਜੀ 75 ਦੀ ਹੈ ਆਧਾਰ ਕਾਰਡ 'ਤੇ, ਤਕਰੀਬਨ ਇਹ 50 ਸਾਲ ਦਾ ਹੋ ਗਿਆ।
25 ਸਾਲ ਤੋਂ ਇਹ ਇਸ ਤਰ੍ਹਾਂ ਦਾ ਚੱਲ ਰਿਹਾ। ਪਹਿਲਾਂ ਥੋੜ੍ਹਾ ਤਾਂ ਜੀ, ਹੁਣ ਵੱਧਦਾ ਵੱਧਦਾ ਹੁਣ ਤਾਂ ਇਹਦੀ ਹਾਲਾਤ ਬਹੁਤ ਜ਼ਿਆਦਾ।
ਜਿਉਂ ਜਿਉਂ ਪੜ੍ਹੀ ਗਿਆ, BA ਦੇ ਐਂਡ 'ਚ ਜਾ ਕੇ ਤਾਂ ਫਿਰ ਹਿੱਲਣ ਲੱਗ ਗਿਆ, ਇਹ ਹਿੱਲੇ ਗਿਆ।
ਤੁਸੀਂ ਦੇਖ ਸਕਦੇ ਹੋ ਬਾਪੂ ਕਾਇਮ ਆ ਹੁਣ, ਠੀਕ ਆ, ਤੰਦਰੁਸਤ ਆ, ਤਕੜਾ। ਬਾਪੂ ਜੀ ਆਪਣੇ ਪਿੰਡ ਦੇ ਵਿੱਚ ਹੀ ਚੰਦੂ ਮਾਜਰੇ 'ਚ ਘੁੰਮਦੇ ਸੀ, ਕਿਤੇ ਕਿਸੇ ਦੇ ਪੱਠੇ ਵੱਢ ਤੇ ਕਿਸੇ ਦਾ ਗੋਹਾ ਚੱਕਤਾ, ਐਂ ਆਪ ਹੀ ਆਪਦੇ ਪਿੰਡ ਦੇ ਲੋਕਾਂ ਦਾ ਕੰਮ ਕਰੀ ਜਾਣ, ਬਿਨਾਂ ਕਹੇ ਤੋਂ, ਬਿਨਾਂ ਪੁੱਛੇ ਤੋਂ, ਬਿਨਾਂ ਦੱਸੇ ਤੋਂ ਹੀ। ਬਾਪੂ ਜਗਜੀਤ ਸਿੰਘ ਜੀ ਪੜ੍ਹੇ ਲਿਖੇ ਆ, BA ਪਾਸ ਕੀਤੀ ਹੋਈ ਆ। ਪਿਛਲੇ 20-25 ਸਾਲਾਂ ਤੋਂ ਦਿਮਾਗੀ ਥੋੜੇ ਪਰੇਸ਼ਾਨ ਹੋ ਗਏ। ਭਰਾ ਵੀ ਆ ਬਾਪੂ ਦੇ, ਭੈਣਾਂ ਵੀ ਆ, ਪਰ ਆਪਾਂ ਸਾਰੇ ਜਾਣਦੇ ਆ ਭਾਈ, ਭੈਣ ਤੇ ਭਰਾ ਅੱਜ ਕੱਲ ਉਹਨਾਂ ਦੇ ਨੇ ਜਿਹੜੇ ਚੰਗੇ ਨੇ, ਤਕੜੇ ਨੇ, ਤੰਦਰੁਸਤ ਨੇ, ਜਿਨ੍ਹਾਂ ਦੇ ਕੋਲੇ ਕੁਝ ਦੇਣ ਨੂੰ ਹੈਗਾ। ਚਾਰ ਭਰਾ ਨੇ ਬਾਪੂ ਜੀ ਦੇ ਤੇ ਤਿੰਨ ਭੈਣਾਂ ਨੇ ਜੀ। ਤੇ ਬਾਪੂ ਜੀ ਦੇ ਤਿੰਨ ਭੈਣਾਂ ਤੇ ਚਾਰ ਭਰਾ ਹੋਣ ਦੇ ਬਾਵਜੂਦ ਇਹ ਆਪਣੇ ਹੀ ਪਿੰਡ ਦੇ ਵਿੱਚ ਲਵਾਰਸਾਂ ਵਾਂਗੂ ਘੁੰਮਦਾ ਸੀ ਬਾਪੂ ਕਿੰਨੇ ਹੀ ਸਾਲਾਂ ਤੋਂ। ਤੇ ਜਿਨ੍ਹਾਂ ਦੇ ਭੈਣ ਭਰਾ ਹੁੰਦੇ ਨੇ, ਉਹ ਐਦਾਂ ਨਰਕ ਨਹੀਂ ਕੱਟਦੇ ਜਿੱਦਾਂ ਬਾਪੂ ਜਗਜੀਤ ਸਿੰਘ ਕੱਟ ਰਿਹਾ ਸੀ। ਤੇ ਇਹ ਥੋੜਾ ਜਿਹਾ ਪਿਆਰ, ਥੋੜੀ ਜਿਹੀ ਕੋਸ਼ਿਸ਼, ਤੇ ਆ ਬਾਪੂ ਜੀ ਨੂੰ ਸਾਡੇ ਕੋਲ ਆਏ ਨੂੰ 16 ਤਰੀਕ ਦਾ ਬਾਪੂ ਆਇਆ, ਅੱਜ 21 ਤਰੀਕ ਹੋ ਗਈ ਆ, ਇੱਕ ਮਹੀਨਾ ਤੇ 5-6 ਦਿਨ ਹੋਇਆ ਬਾਪੂ ਨੂੰ ਇੱਥੇ ਆਇਆਂ ਨੂੰ। ਤੇ ਇੱਕ ਮਹੀਨਾ 5-6 ਦਿਨਾਂ 'ਚ ਹੀ ਬਾਪੂ ਜਗਜੀਤ ਸਿੰਘ ਜੀ ਬਹੁਤ ਠੀਕ ਨੇ। ਬਾਪੂ ਠੀਕ।
ਹਾਂ ਕਰਦੀ।
ਵਿਆਹ ਹੋਇਆ ਤੁਹਾਡਾ?
ਹਾਂਜੀ।
ਵਿਆਹ ਨਹੀਂ ਹੋਇਆ।
ਬਾਪੂ ਕਈ ਸਾਲਾਂ ਤੋਂ ਪਰੇਸ਼ਾਨ ਸੀ, ਸ਼ਾਇਦ ਇਸੇ ਘਰ ਤੋਂ ਹੀ ਪਰੇਸ਼ਾਨ ਸੀਗਾ ਵੀ ਬਾਕੀ ਸਾਰਿਆਂ ਦੇ ਘਰ ਵਸ ਗਏ, ਮੇਰਾ ਨਹੀਂ ਵਸਿਆ। ਪਰ ਅੱਜ ਬਾਪੂ ਜਗਜੀਤ ਸਿੰਘ ਤੰਦਰੁਸਤ ਆ, ਚੜ੍ਹਦੀ ਕਲਾ 'ਚ ਆ। ਧੰਨਵਾਦ ਆ ਸਾਡੇ ਵੀਰ ਦਾ, ਜਿਹੜਾ ਇੱਕ ਬਹੁਤ ਚੰਗਾ ਕਲਾਕਾਰ ਵੀ ਆ ਤੇ ਬਹੁਤ ਚੰਗਾ ਇਨਸਾਨ ਵੀ ਆ। ਉਹਨੇ ਆਪਣਾ ਫਰਜ਼ ਸਮਝਦਿਆਂ ਇਸ ਵੀਰ ਨੂੰ ਇੱਥੇ ਤੱਕ ਪਹੁੰਚਦਾ ਕੀਤਾ ਤੇ ਅੱਗੋਂ ਜਿੰਨੀ ਕੁ ਸਾਡੀ ਡਿਊਟੀ ਲੱਗੀ ਆ, ਅਸੀਂ ਨਿਭਾ ਰਹੇ ਆ। ਤੇ ਵਾਹਿਗੁਰੂ ਕਿਰਪਾ ਕਰਨ, ਜਗਜੀਤ ਸਿੰਘ ਦੇ ਭਰਾਵਾਂ ਨੂੰ ਤੇ ਭੈਣਾਂ ਨੂੰ ਵੀ ਸੁਮੱਤ ਬਖਸ਼ਣ, ਉਹ ਵੀ ਆਉਣ, ਮਿਲ ਕੇ ਜਾਣ ਆ ਕੇ ਆਪਣੇ ਭਰਾ ਨੂੰ। ਜੱਗ ਜਿਉਂਦਿਆਂ ਦੇ ਮੇਲੇ ਹੀ ਆ ਭੈਣੇ ਤੇ ਵੀਰੇ, ਕੁਛ ਨਹੀਂ ਇੱਥੇ ਦੁਨੀਆਂਦਾਰੀ 'ਚ। ਦੁੱਖ ਸੁੱਖ ਵੰਡ ਲਾਂਗੇ ਜੀ ਤਾਂ ਥੋੜਾ ਮਨ ਹੌਲਾ ਹੋ ਜੂ, ਤੁਹਾਡਾ ਵੀ ਹੋ ਜੂ, ਇਹਦਾ ਵੀ ਹੋ ਜੂ। ਤੇ ਨਹੀਂ ਤਾਂ ਜੋ ਪਿਛਲੇ 20 ਸਾਲਾਂ ਤੋਂ ਹੋਈ ਜਾਂਦਾ ਬੱਚਿਆਂ ਤੋਂ, ਤੁਹਾਡਾ ਸਰੀ ਜਾਂਦਾ ਸੀ। ਪਰ ਸਾਡੀ ਬੇਨਤੀ ਹੈ, ਜੇ ਤੁਸੀਂ ਆ ਕੇ ਮਿਲ ਜਾਵੋ ਤਾਂ ਬਾਈ ਜਗਜੀਤ ਨੂੰ ਚੰਗਾ ਲੱਗੂ ਥੋੜਾ ਜਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।